ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ, Panj mukh official channel ਵੇਖਣ ਵਾਲਿਆਂ ਨੂੰ। ਅੱਜ ਆਪਾਂ ਹੰਟੀ ਕੋਲੇ ਗਏ ਸੀ, ਉਹਨੇ ਦੋ ਕਬੂਤਰ ਦਿਖਾਏ ਸੀ, ਇੱਕ ਆਪਾਂ ਨੂੰ ਪਹਿਲਾਂ ਦਿਖਾਇਆ ਸੀ, ਇੱਕ ਹੁਣ ਦਿਖਾਉਂਦਾ ਹੈਗਾ। ਹੰਟੀ, ਕਿਹੜੇ ਕਬੂਤਰ ਨੇ ਬਾਈ ਇਹ?
ਇਹਦੇ ਮਾਂ-ਬਾਪ ਵੀ ਬੇਗਿਓਂ ਆਏ ਸੀ, ਸੀਰੇ ਦੇ ਘਰੋਂ। ਇਹ ਅਸੀਂ ਇਹਨਾਂ ਨੂੰ ਅਸੀਂ ਗੁਲਾਬੀ ਪਿੱਠ ਵਾਲੇ ਕਬੂਤਰ ਕਹਿ ਦਿੰਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਅਸਲ ਮੇ ਬਾਜ਼ੀਆਂ ਤੇ ਛੱਡਣ ਦੇ ਕੰਮ ਦੇ ਨਹੀਂ,
ਦੂਜਾ ਪਾਸਾ ਦਿਖਾਈ ਅੱਖ ਜੀ। ਅੱਛਾ ਬਾਈ।
ਬਾਜ਼ੀਆਂ ਤੇ ਨਹੀਂ ਉੱਡਦੇ। ਇਹ ਛੱਡੇ ਵੀ ਜਿੱਤੇ ਵੀ ਆ ਬਾਜ਼ੀਆਂ 'ਚ, ਇਹ ਨਹੀਂਗਾ ਨਹੀਂ ਜਿੱਤੇ, ਪਰ ਇਹ ਮੈਂ ਕਬੂਤਰ ਬਾਜ਼ੀਆਂ ਨਹੀਂ ਛੱਡਦਾ।
ਹਾਂ ਹਾਂ ਹਾਂ। ਠੀਕ ਹੈ ਬਾਈ।
ਜੇ ਮੇਰੇ ਕੋਲ ਕੋਈ ਚੰਗਾ ਕਬੂਤਰ ਜਾਂ ਚੰਗੀ ਕਬੂਤਰੀ ਆ ਗਈ, ਕੋਈ ਬਲੱਡ 'ਚ ਆਪਾਂ ਨੂੰ ਕਹਿ ਦਿੰਦਾ ਕਿ ਆ ਮੇਰਾ ਬੜਾ ਚੰਗਾ, ਜਾਂ ਆਪਾਂ ਨੂੰ ਪਤਾ ਬਲੱਡ ਦਾ ਪਤਾ, ਜੇ ਉਹਦੀ ਬਲੱਡ ਲਾਈਨ ਵਧਾਉਣੀ ਆ, ਮੈਂ ਆਹ ਕਬੂਤਰਾਂ 'ਚ ਪਾ ਕੇ ਵਧਾਉਣੀ।
ਹੂੰ ਹੂੰ। ਹਾਂ ਹਾਂ। ਕਾ ਖਾਸੀਅਤ ਕੀ ਇਹਨਾਂ ਦੀ?
ਖਾਸੀਅਤ ਬਾਈ ਇੱਕ ਇਹਨਾਂ ਦੀ ਇਹ ਖਾਸੀਅਤ ਹੈ, ਜੇ ਜਿਹੜੇ ਇਹਨਾਂ ਨੇ ਕਿਸੇ ਵੀ ਕਬੂਤਰ ਨਾਲ ਬੱਚੇ ਕੱਢਤੇ ਇਹ ਬਲੱਡ ਨੇ, ਜਿਹੜੇ ਉਹ ਬੱਚੇ ਹੋਣਗੇ ਉਹਨਾਂ ਦੀ ਗਾ ਬੱਚਿਆਂ ਦੀ ਔਲਾਦ ਬਾਹਲੀ ਨਜਾਇਜ਼ ਉੱਡਦੀ ਹੈ, ਨਜਾਇਜ਼ ਉੱਡਦੀ ਹੈ।
ਹਾਂ ਹਾਂ। ਨਿਆਏ ਉੱਡਦੀ ਹੈ। ਆਪ ਦੀ ਡਾਇਰੈਕਟ ਸਿੱਧੀ ਕਿੰਨੀ ਉੱਡਦੀ ਹੈ?
ਆਪ ਹੀ ਬਾਜ਼ੀਆਂ ਦਿੱਤੇ ਵੇ ਕਬੂਤਰ ਇਹ।
ਠੀਕ ਹੈ ਬਾਈ।
ਕੂਕਿਆਂ ਵਾਲੀ ਜਦੋਂ ਛੱਡਣ ਛੱਡਣ ਲੱਗਿਆ ਬਾਜੀ, ਕੂਕਿਆਂ ਵਾਲੀ ਬਾਈ ਉਹਦੇ ਮੰਨ ਲਾ ਸੰਤਾਲੀ ਡਿਗਰੀ ਟੈਂਪਰੇਚਰ ਹੋ ਗਿਆ, ਸਵਾ ਇੱਕ ਵਜੇ ਨਿਬੜੀ ਹੈ, ਸਾਢੇ ਚਾਰ ਵਜੇ ਤੱਕ ਉੱਡ ਗਈ ਕਬੂਤਰੀ।
ਹਾਂ ਹਾਂ।
ਉੱਡ ਕੇ ਆਈ ਅੰਦਰ ਹੀ ਬਦਾਮ ਨਿਕਲੇ ਸੀ। ਉਦੋਂ ਇੰਨੀ ਗੇਮ ਨਹੀਂ ਸਾਨੂੰ ਪਤਾ ਹੁੰਦੀ ਸੀ, ਇੰਨੇ ਗਰਮੀ ਨੂੰ ਚੀੜੇ ਆ
ਅੱਛਾ। ਤੇ ਹੁਣ ਕਿਵੇਂ ਲੱਗਦਾ ਵੀ ਜੇ ਕਿਤੇ ਉਦੋਂ ਆਹ ਗੇਮ 'ਚ ਹੁੰਦੀ ਤੇ
ਬਾਈ ਬਹਿਣੀ ਨਹੀਂ ਸੀ। ਇਹ ਵੀ ਉਸ ਦਾ ਭੱਜ ਵੀ ਸਕਦੀ ਸੀਗੀ, ਇਹ ਵੀ ਕੋਈ ਪਤਾ ਨਹੀਂ ਹੁੰਦਾ।
ਹਾਂ ਵੀ ਔਖੀ ਕਰਕੇ ਖੜੀ ਹੋਈ ਹੈ।
ਪਰ ਕੁੱਲ ਮਿਲਾ ਕੇ ਜਿਹੜੇ ਖੱਟੀਆਂ ਵਾਲੇ ਬਣੇ ਆ, ਖੱਟੀਆਂ ਵਾਲੇ ਬਾਈ ਭੁੰਡੇ ਠੱਲ ਵਾਲੇ ਪਾਏ ਆ, ਉਹ ਜਿਹੜਾ ਵੱਡਾ ਬਾਈ ਦਾ ਠੱਲ ਵਾਲਾ ਕਬੂਤਰ ਸੀ, ਉਹ ਇਹਨਾਂ ਕਬੂਤਰੀ ਇਹਦੇ ਇਹ ਬਲੱਡ 'ਚ ਲੱਗੀ ਵੀ ਸੀ ਕਬੂਤਰੀ, ਜਿਹੜੇ ਵੱਡੇ ਖੱਟੀਆਂ ਵਾਲੇ ਬਣੇ ਆ।
ਹਾਂ ਹਾਂ। ਹੂੰ। ਠੀਕ ਹੈ ਬਾਈ। ਵੱਡੇ ਖੱਟੇ ਵਾਲੇ ਬਣ
ਚੀਨਿਆਂ 'ਚ ਵੀ ਪੱਚੀ ਪੈਸੇ ਇਹ ਆ, ਪੱਚੀ ਪੈਸੇ ਆ।
ਚੀਨਾ ਦੀ ਬੱਚੀ, ਮਤਲਬ ਕਿ ਸਾਰਿਆਂ 'ਚ ਖੂਨ ਇਹ ਹੈਗਾ ਕੱਲਾ।
ਹਾਂ, ਚਿੱਟੀਆਂ ਵਾਲੇ 'ਚ ਹੈ ਨਹੀਂ ਬਸ, ਜਿਹੜੇ ਚਿੱਟੀਆਂ ਵਾਲੇ 'ਚ ਹੈਗੇ ਆ, ਇਹ ਨਹੀਂ ਮੈਂ ਪਾਏ ਕੁਛ। ਜਿਵੇਂ ਹੁਣ ਆਹ ਕਬੂਤਰ ਬੈਠਾ ਤੁਸੀਂ ਦੇਖੋਗੇ, ਇਹਦੇ ਵਿੱਚ ਬਲੱਡ ਹੈਗਾ ਇਹ ਥੋੜਾ ਜਿਹਾ, ਕੁਛ ਨਾ ਕੁਛ ਕਬੂਤਰਾਂ 'ਚ ਮੈਂ ਪਾਉਣਾ ਇਹ ਬਲੱਡ।
ਹਾਂ, ਚਿੱਟੀਆਂ ਵਾਲੇ 'ਚ। ਠੀਕ ਹੈ ਬਾਈ।
ਜਿਹੜੇ ਜਮਾਂ ਪਿਓਰ ਆ ਉਹਦਾ ਪਾਸੇ ਤੁਰੇ ਫਿਰਦੇ ਆ, ਤੇ ਕੁਛ ਬਲੱਡ ਕੁਛ, ਕਿਉਂਕਿ ਇਹਨਾਂ ਦੀ ਕਲੀਅਰ ਥੋੜੀ ਜਿਹੀ ਨਾ, ਇਹ ਅੱਖਾਂ 'ਚ ਫਰਕ ਪਾ ਜਾਣਗੇ ਤੇ ਚੁੰਝ 'ਚ ਫਰਕ ਪਾ ਜਾਣਗੇ ਜਦੋਂ ਇਹ ਪੈ ਗਏ।
ਠੀਕ ਹੈ ਬਾਈ। ਕਿਉਂ, ਕੀ ਕਰਦੇ ਆ?
ਅੱਖਾਂ ਸਾਫ਼ ਕਰ ਦੇਣਗੇ, ਉਹ ਅੱਖਾਂ ਨਹੀਂ ਕਰਦੇ ਗੰਦ ਲਗਾਈਆਂ।
ਇਹ ਅੱਖਾਂ ਨਹੀਂ ਕਰਦੇ।
ਹਾਂ, ਇਹ ਕਬੂਤਰਾਂ ਬਈ ਮੈਂ ਦੱਸੀ ਜਾਂਦਾ ਰਿਕਾਰਡ ਤੋਂ ਉੱਡੇ ਵੇ ਆ। ਇਹ ਇਹਨਾਂ ਚ ਇੱਕ ਕਬੂਤਰੀ ਆਪਣੇ ਨਾ ਕਾਲਾ ਯੂਪੀ ਲੈ ਗਿਆ ਸੀ ਭਰਾ ਆਪਣਾ, ਤੇ ਕਾਲੇ ਕੋਲ ਬੈਠੀ ਹੈ, ਤੇ ਕਾਲੇ ਕੋਲ ਬਹੁਤ ਔਲਾਦ ਉੱਡੀ ਬਾਈ, ਬਹੁਤ ਹੀ ਔਲਾਦ ਉੱਡੀ ਕਾਲੇ ਕੋਲ, ਨਜਾਇਜ਼ ਹੀ ਯੂਪੀ ਵਾਲੇ ਕੋਲ।
ਠੀਕ ਹੈ। ਯੂਪੀ ਵਾਲੇ, ਯੂਪੀ ਵਾਲੇ ਕੋਲ।
ਉਹ ਕਾਲਾ ਅੱਜ ਵੀ ਮੈਨੂੰ ਦੱਸਦਾ
ਇਹਨਾਂ ਦਾ ਪਿਛੋਕੜ ਕੀ ਹੈ? ਕਿਹੜੇ ਕਬੂਤਰ ਕਹਿ ਸਕਦੇ ਉਹਨਾਂ ਨੂੰ?
ਯਾਰ ਬਾਈ ਆਪਾਂ ਨੂੰ ਨਹੀਂ ਪਤਾ, ਬਾਈ ਸੀਰੇ ਕੋਲੋਂ ਆਇਆ ਸੀ ਕਬੂਤਰ, ਕਬੂਤਰੀ ਇਹੋ ਜਿਹੀ ਸੀ ਬੇਗੇ ਤੋਂ।
ਸੀਰਾ ਬੇਗੇ ਕੋਲੋਂ।
ਹਾਂ, ਕਬੂਤਰੀ ਇਹੋ ਜਿਹੀ ਸੀ, ਉਹਦੇ ਨੋਕ ਤੇ ਟਿੱਕਾ ਸੀ ਇੰਨਾ ਕੁ, ਬਾਕੀ ਚਿੱਟੀ ਸਾਰੀ ਅੱਖਾਂ ਐ ਅੱਖਾਂ ਸੀਗੀਆਂ।
ਹਾਂ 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 ਹਾਂ
ਜਿਹੜਾ ਕਬੂਤਰ ਲਾਲ ਚੀਨਾ ਆਇਆ ਸੀ ਉਹਦੀ ਹਿੱਕ ਇੱਥੋਂ ਤੱਕ ਗੂੜੀ ਸੀ,
ਹਾਂ। ਠੀਕ ਹੈ।
ਗੂੜੀ ਹਿੱਕ ਸੀ, ਬਾਕੀ ਸਾਰਾ ਚਿੱਟਾ ਸੀ ਉਹ।
ਦੱਸਿਆ ਇਹਨਾਂ ਨੇ ਕੋਈ ਬਲੱਡ ਲਾਈਨ ਵੀ ਕਿਹੜੀ ਹੈ?
ਬਾਈ ਬਲੱਡ ਸੀ ਨੇ ਕੁਝ ਨਹੀਂ ਪੁੱਛਿਆ ਸੀ।
ਹਾਂ
ਉਦੋਂ ਚਾਰ ਬੱਚੇ ਕਢਾਏ ਸੀਗੇ, ਤਿੰਨ ਤਾਂ ਗਿੱਜੇ ਨਹੀਂ ਸਾਤੋਂ, ਇੱਕ ਗਿੱਜ ਗਈ ਸੀ, ਗਿੱਜ ਵੀ ਕੀ ਗਈ ਸੀਗੀ, ਇੱਥੇ ਚਵਾਰੇ ਤੇ ਬੈਠੀ ਰਹਿੰਦੀ ਸਾਰਾ ਦਿਨ।
ਹਾਂ। ਹੂੰ ਹੂੰ।
ਤੇ ਜਿਹੜੇ ਸਿੱਧੀ ਕਰਨ ਨੂੰ ਕੱਢੀ ਬਹੁਤ ਔਲਾਦ ਉੱਡੀ, ਫਿਰ ਕੁੱਕੇ ਵਾਲੀ ਛੱਡਤੀ ਸੀ, ਉਹ ਜਿੱਤ ਗਈ ਸੀ ਉਦੋਂ ਬਾਅਦ।
ਜਿੱਤ ਗਏ ਉੱਥੇ।
ਉਹ ਉਹ ਬਲੱਡ ਮੈਂ ਸਾਹਮਣੇ ਬੈਠਾ, ਪਰ ਇਹ ਮੈਂ ਬਾਜ਼ੀਆਂ ਨਹੀਂ ਛੱਡਦਾ ਇਹ ਕਬੂਤਰ, ਇਹਨਾਂ ਦੀ ਗੱਲ ਬੱਚੇ ਕਢਾ ਕੇ ਮਿਸ ਪਾਉਣਾ।
ਠੀਕ ਹੈ। ਮਿਸ ਬਣਾ ਤੇ ਰਿਜ਼ਲਟ ਵਧੀਆ ਬਾਈ।
ਰਿਜ਼ਲਟ ਬਾਈ ਇਹਨਾਂ ਦੇ ਉੱਤੇ ਮੈਂ ਜੇ ਦੱਸੀ ਤਾਂ ਜੇ ਕਿਸੇ ਕਬੂਤਰਾਂ ਦੀ, ਜੇ ਤੇਰੇ ਕੋਲ ਵੀ ਚੱਡੂ ਕਬੂਤਰ ਆ ਗਿਆ ਨਾ ਮੇਰੇ ਕੋਲ, ਮੈਂ ਪ੍ਰੈਫਰ ਇਹ ਕਰੂੰਗਾ ਕਿ।
ਹੂੰ ਹੂੰ।